ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਮਿੱਤਰੋ, ਬੇਲੀਓ, ਠੀਕ ਠਾਕ ਜੋ? Good morning from Pangong Lake. Time ਵੱਜ ਚੁੱਕਿਆ ਜੀ ਸਾਢੇ ਨੌ। ਅੱਜ ਵਾਧੂ ਨਜ਼ਾਰੇ ਲਏ ਆ ਤੇ ਸਾਡਾ ਰੂਮ ਕੁਛ ਇਹੋ ਜਿਹਾ ਸੀਗਾ। ਇਹੋ ਜਿਹੇ ਇੱਥੇ ਕਾਟੇਜਸ ਹੈਗੇ, ਬਹੁਤ ਜ਼ਿਆਦੇ ਆ ਤੇ ਸਾਡਾ ਰੂਮ ਆ ਰਿਹਾ ਜੀ। ਬਹੁਤ ਸੋਹਣੇ ਪਹਾੜ ਪਿੱਛੇ, ਆਸੇ ਪਾਸੇ ਬਹੁਤ ਸੋਹਣੇ ਪਹਾੜ ਆ। ਜਿਹੜੇ ਆਹ ਵਾਲੇ ਪਿੱਛੇ ਰਹਿ ਗਏ ਪਹਾੜ, ਇਹਦੇ ਪਿੱਛੇ ਜਿਹੜੇ ਸਾਹਮਣੇ ਪਹਾੜ ਰਹਿ ਗਏ, ਇਹਦੇ ਪਿੱਛੇ ਚਾਈਨਾ ਬਾਰਡਰ ਹੈ। ਤੇ ਹੁਣ ਥੋੜ੍ਹੀ ਚਹਿਲ ਪਹਿਲ ਜਿਹੀ ਘੱਟ ਗਈ, ਰਾਤ ਨੂੰ ਬਹੁਤ ਸੀ। ਰਾਤ ਅਸੀਂ ਪੂਰੇ ਨਜ਼ਾਰੇ ਲਏ ਆ, ਨਜ਼ਾਰੇ ਇੰਨੇ ਲਏ ਆ ਵੀ ਵਲੋਗ ਵਲੂਗ ਕੁਛ ਨਹੀਂ ਬਣਿਆ। ਉਹ ਇੱਧਰ ਜਾ ਵੜੇ, ਉੱਧਰ ਜਾ ਵੜੇ, ਉੱਥੇ ਫੋਟੋ ਖਿੱਚ ਲਈਆਂ। ਉਹ ਜ- ਸਾਹਮਣੇ ਜਿਹੜੇ ਥ੍ਰੀ ਇਡੀਅਟਸ ਵਾਲੇ ਆ, ਉਹ ਰੰਗ ਬਰੰਗੇ ਜਿਹੇ ਬਣੇ ਹੋਏ ਆ, ਬਸ ਸਮਝ ਜਾਓ, ਉਹਨਾਂ ਦੇ ਫੋਟੋਆਂ ਫੋਟੋਆਂ ਖਿਚਾ ਲਈਆਂ, ਰੀਲਾਂ ਰੂਲਾਂ ਬਣਾ ਲਈਆਂ ਤੇ ਬਹੁਤ ਨਜ਼ਾਰਾ ਆਇਆ ਬਾਬੇ। ਪਿਛਲੀ ਵਾਰ ਇੰਨਾ ਨਜ਼ਾਰਾ ਨਹੀਂ ਆਇਆ ਸੀ ਜਿੰਨਾ ਐਤਕੀ ਨਜ਼ਾਰਾ ਆਇਆ। ਪਿਛਲੀ ਵਾਰ ਤਾਂ ਕੋਈ ਚੱਜ ਦਾ ਵਲੋਗ ਹੀ ਨਹੀਂ ਬਣਿਆ ਸੀ, ਪਰ ਐਤਕੀ ਆਪਾਂ ਠੀਕ ਠਾਕ ਜਿਹੇ ਵਲੋਗ ਬਣਾਈ ਜਾਂਦੇ ਹਾਂ। ਤੇ ਤੇ ਬਾਕੀ ਦੀ ਗੱਲ ਮਿੱਤਰੋ, ਇੱਥੇ ਸਾਹ ਵਗੈਰਾ ਬਹੁਤ ਚੜ੍ਹਦਾ ਹੈਗਾ, ਬੜਾ ਨਜਾਇਜ਼ ਸਾਹ ਚੜ੍ਹਦਾ। ਇੱਥੋਂ ਤੋਂ ਜਿਵੇਂ ਆਹ ਢਾਲ ਹੈ ਇੰਨੀ ਕੁ, ਆਹ ਹੋਊਗੀ ਵੀਹ ਕੁ ਮੀਟਰ ਹੋ ਗਈ, ਇੱਥੋਂ ਵੀ ਚੜ੍ਹ ਜਾਓ, ਸਾਹ ਫੁੱਲ ਜੂ ਤੁਹਾਡਾ, ਬੜਾ ਨਜਾਇਜ਼ ਸਾਹ ਫੁੱਲੂਗਾ। ਬਾਕੀ ਰਹੀ ਗੱਲ ਜੀ ਅੱਜ ਅੱਜ ਇਹਨਾਂ ਨਾਲ ਯਾਰ ਬੇਲੀਆਂ ਨਾਲ ਮਾੜੀ ਮੋਟੀ ਗੱਲਾਂ ਕੀਤੀਆਂ ਸੀ ਵੀ ਕਿੱਥੇ ਜਾਣਾ ਕਿੱਥੇ ਨਹੀਂ। ਇਹ ਕਹਿੰਦੇ ਵੀ ਨੁਬਰਾ ਵੈਲੀ ਤੁਰ ਤੱਕ ਤਾਂ ਰਹਿਣ ਦਿੰਦੇ ਆ। ਲੇਹ ਅੱਜ ਪਹੁੰਚ ਗਏ, ਇੱਕ ਕੱਲ੍ਹ ਦਾ ਦਿਨ ਲੇਹ ਲਾ ਕੇ ਪਰਸੋਂ ਸ਼੍ਰੀਨਗਰ ਪਹੁੰਚ ਗਏ, ਚੌਥੇ ਦਿਨ ਸ਼੍ਰੀਨਗਰ ਲਾ ਕੇ ਪੰਜਵੇਂ ਦਿਨ ਅਸੀਂ ਫਿਰ ਬਠਿੰਡੇ ਨੂੰ ਅਸੀਂ ਨਿਕਲ ਜਾਂਗੇ। ਤੇ ਬਹੁਤ ਹੀ ਵਧੀਆ ਦਿਨ ਗਏ ਜੀ ਸਾਡੇ ਅੱਜ। ਸਤਾਰ੍ਹਵੇਂ ਦਾ ਅੱਧਾ ਦਿਨ, ਅਠਾਰ੍ਹਵਾਂ, ਉੱਨੀਵਾਂ, ਵੀਹਵਾਂ, ਇੱਕੀਵਾਂ, ਇੱਕ ਹਿਸਾਬ ਨਾਲ ਸਾਡਾ ਅੱਜ ਪੰਜ ਪੰਜਵਾਂ ਦਿਨ ਹੈ ਤੇ ਤਿੰਨ ਦੋ ਤਿੰਨ ਦਿਨ ਹੋਰ ਲੱਗਣਗੇ। ਤੇ ਵਧੀਆ ਮਤਲਬ ਕਿ ਆਈਟਨਰੀ ਵਧੀਆ ਬਣ ਜਾਂਦੀ ਹੈ ਇਹ, ਅੱਠ ਨੌ ਦਿਨਾਂ ਦੀ ਵਧੀਆ ਆਈਟਨਰੀ ਬਣ ਜਾਂਦੀ ਆ। ਮਤਲਬ ਕਿ ਪੂਰਾ ਨਾਰਥ ਸਾਈਡ ਆਪਾਂ ਘੁੰਮੇ ਆਉਣੇ ਆ, ਇੱਕ ਨੰਬਰ ਪੂਰਾ। ਤੇ ਰਾਤ ਸਾਡੇ ਦੇਖਦੇ ਦੇਖਦੇ ਦਾ ਪੈਂਗੋਂਗ ਲੇਕ ਦਾ ਰੰਗ ਚੇਂਜ ਹੋ ਗਿਆ ਸੀਗਾ, ਇੱਧਰ ਹਲਕਾ ਨੀਲਾ ਸੀ, ਉੱਧਰ ਪੂਰਾ ਐ ਡਾਰਕ ਨੀਲਾ ਹੋ ਗਿਆ। ਤੇ ਇੱਕ ਨੰਬਰ ਆ ਬਈ ਇੱਥੇ ਮਾਹੌਲ, ਜ਼ਰੂਰ ਆਓ, ਨਜ਼ਾਰੇ ਲਓ, ਫੋਟੋ ਫੋਟੋ ਖਿਚਾ ਕੇ ਜਾਓ। ਤੇ ਹੁਣ ਜੀ ਅਸੀਂ ਚੱਲੇ ਆਂ ਰੋਟੀ ਖਾਣ, ਰੋਟੀ ਖਾ ਕੇ ਅਸੀਂ ਪਾਉਣੇ ਚੱਲੇ ਵਾਇਆ ਟੂਵਰਡਸ ਲੇਹ। ਹਾਂ, ਬੁੱਲ੍ਹ ਵੀ ਫਟਦੇ ਇੱਥੋਂ ਥੋੜ੍ਹੇ ਥੋੜ੍ਹੇ, ਤੇ ਕਿਉਂਕਿ ਇੱਥੇ ਯੂਵੀ ਯੂਵੀ ਰੇਜ਼ ਡਾਇਰੈਕਟ ਪੈਂਦੀ ਆ ਤੇ ਥੋੜ੍ਹੀ ਥੋੜ੍ਹੀ ਚਮੜੀ 'ਤੇ ਵੀ ਪੈਂਦਾ ਅਸਰ, ਭਲੇ ਜਿੰਨਾ ਮਰਜ਼ੀ ਤੁਸੀਂ ਢੱਕ ਕੇ ਰੱਖ ਲਓ। ਤੇ ਹੁਣ ਤਾਂ ਵਲੋਗ ਬਣਾਉਣਾ ਸੀ ਤਾਂ ਕਰਕੇ ਮੈਂ ਐਨਕਾਂ ਹੀ ਲਾਈਆਂ ਹਨਾ, ਕਿਉਂਕਿ ਸਿੱਧੀ ਧੁੱਪ ਜਿਹੀ ਹਵਾ 'ਚ ਵੱਜਦੀ ਹੈ। ਤੇ ਉਹ ਮੇਰਾ ਬੁਲਟ 'ਤੇ ਮਾਸਕ ਟੰਗਿਆ ਪਿਆ, ਮੈਂ ਉਹ ਲਾਉਣਾ ਹੁੰਦਾ। ਕਿਹਾ ਸੀ ਨਾ ਮਿੱਤਰੋ ਵੀ ਲੇਕ ਦਾ ਰੰਗ ਚੇਂਜ ਹੁੰਦਾ ਰਹਿੰਦਾ ਥੋੜ੍ਹੇ ਥੋੜ੍ਹੇ ਟਾਈਮ ਬਾਅਦ। ਆ ਦੇਖੋ, ਆ ਥੋੜ੍ਹਾ ਥੋੜ੍ਹਾ ਉਰਲੇ ਪਾਸੇ ਕਿੰਨਾ ਉਹ ਹੈਗਾ ਫਿੱਕਾ ਜਿਹਾ, ਤੇ ਪਰਲੇ ਪਾਸੇ ਜਮਾਂ ਬਿਲਕੁਲ ਨੀਲਾ। ਆਹ ਦੇਖੋ, ਸ਼ਾਇਦ ਇੱਥੇ ਨਾ ਦਿਖੇ ਪਰ ਮੈਨੂੰ ਬਿਲਕੁਲ ਪੂਰਾ ਕਲੀਅਰ ਦਿਖ ਰਿਹਾ।
ਇਹ ਪੈਂਗੋਂਗ ਲੇਕ ਦਾ ਵੀਰੇ ਆਖਰੀ ਸ਼ੋਰ ਹੈਗਾ। ਇਹ ਵੈਸੇ ਝੀਲ ਹੈਗੀ ਇੱਕ ਤਰ੍ਹਾਂ ਦੀ, ਤੇ ਇਹਦਾ ਇਹ ਲਾਸਟ ਪੁਆਇੰਟ ਹੈ। ਤੇ ਇਸ ਪਿੰਡ ਦਾ ਨਾਂ ਰਹਿ ਜਾਂਦਾ ਜੀ, ਇਸ ਪਿੰਡ ਦਾ ਨਾਂ ਨਹੀਂ ਪਤਾ ਮੈਨੂੰ ਕੀ ਹੈ, ਪਰ ਬਹੁਤ ਹੀ ਵਧੀਆ ਓਕੇ ਰਿਪੋਰਟ ਹੈ ਜੀ। ਤੇ ਆਸੇ ਪਾਸੇ ਕੁਛ ਇਹੋ ਜਿਹਾ ਮਾਹੌਲ ਹੈ, ਓਕੇ ਰਿਪੋਰਟਸ। ਆਹ ਤਿੰਨ ਕੁ ਪਹਾੜ ਬਾਹਲੇ ਸੋਹਣੇ ਆ ਤੇ ਇੱਧਰ ਪਹਾੜਾਂ ਦਾ ਰੰਗ ਅਲੱਗ ਹੈ। ਉਹ ਕਹਿੰਦੇ ਅਸੀਂ ਕਿਸ਼ਤੀ 'ਤੇ ਝੂਟਾ ਲੈ ਕੇ ਆਉਣਾ, ਇੱਥੇ ਇੱਕ ਕਿਸ਼ਤੀ ਖੜੀ ਦੇਖ ਲਈ ਇਹਨਾਂ ਨੇ ਤੇ ਉਹ ਜਾਂਦੇ। ਲੋ ਵੀ ਅਸੀਂ ਪਹਿਲਾਂ ਪੈਂਗੋਂਗ ਤੇ ਲੇਕ ਤੇ ਸੀਗੇ ਤੇ ਸਾਨੂੰ ਰੋਟੀ ਆਸੇ ਪਾਸੇ ਕਿਤੇ ਮਿਲੀ ਨਹੀਂ ਸੀ, ਤੇ ਇੱਥੇ ਸਾਡੇ ਬੁਲਟ ਉੱਥੇ ਖੜੀ ਸਾਹਮਣੇ। ਦੋ ਦੋ ਤਿੰਨ ਕੀ ਦਸ ਪੰਦਰਾਂ ਜਣੇ ਨੇ ਫੋਟੋ ਖਿਚਾਈ, ਕਹਿੰਦੇ ਰੋਟੀ ਖਾਣੀ ਹੈ, ਅਸੀਂ ਕਿਹਾ ਹਾਂਜੀ ਖਾਣੀ ਹੈ ਜੀ, ਤੇ ਸਾਨੂੰ ਰੋਟੀ ਮਿਲ ਚੁੱਕੀ ਹੈ ਮੇਰੇ ਵੀਰਿਓ, ਤੇ ਖਾ ਕੇ ਫਿਰ ਆਪਾਂ ਚੱਲਾਂਗੇ ਜੀ। ਆਹ ਵੀਰ ਹੋਰਾਂ ਨੇ ਦਿੱਤੀ ਜੀ ਰੋਟੀ। ਇਹਨਾਂ ਸਾਰਿਆਂ ਨੇ ਫੋਟੋ ਫੋਟੋ ਖਿਚਾਈ ਸੀ ਤੇ ਆਸੇ ਪਾਸੇ ਦਾ ਵਿਊ ਕੁਛ ਇਹੋ ਜਿਹਾ। ਤੇ ਆਪਣੀਆਂ ਓਕੇ ਰਿਪੋਰਟਾਂ ਹੋ ਜਾਣਗੀਆਂ ਇਹ ਤੋਂ ਬਾਅਦ, ਕਿਉਂਕਿ ਹੈਗਾ ਥੋੜ੍ਹਾ ਜਿਹਾ ਮਤਲਬ ਕਿ ਹੈਵੀ ਫੂਡ ਹੈ ਇਹ। ਅਸੀਂ ਖੜੇ ਹਾਂ ਮਿੱਤਰੋ ਸੋਲਾਂ ਹਜ਼ਾਰ ਪੰਜ ਸੌ ਫੁੱਟ ਦੀ ਉਚਾਈ ਤੇ। ਇਸ ਵਿਲੇਜ ਦਾ ਨਾਮ ਹੈਗਾ ਸੋਲ ਤੱਕ, T S O L T. ਉਹ ਆ ਵੀ ਦੇਖ ਲਓ, ਔਖਾ ਥੋੜ੍ਹਾ ਜਿਹਾ। ਤੇ ਬਰਫੀਲੇ ਪਹਾੜ ਪੂਰੇ ਐਂ ਸਿਰਾ ਜੀ, ਓਕੇ ਰਿਪੋਰਟ। ਇੱਥੇ ਵੱਡੇ ਵੱਡੇ ਰਾਈਡਿੰਗ ਗਰੁੱਪ ਵੀ ਆਏ ਵੇ ਆ, ਤੇ ਆਪਣਾ ਤਾਂ ਇਕੱਲੇ ਦੋਨਾਂ ਦਾ ਗਰੁੱਪ ਹੈ। ਉਹ ਟੋਇਲਟ ਵਗੈਰਾ ਜੇ ਕਿਸੇ ਨੇ ਜਾਣਾ ਹੋਇਆ ਤਾਂ, ਤੇ ਰੈਸਟੋਰੈਂਟ ਵਗੈਰਾ ਆ ਜਾਂਦਾ। ਇਹ ਸੋਲਾਂ ਹਜ਼ਾਰ ਪੰਜ ਸੌ ਫੁੱਟ ਦੀ ਉਚਾਈ 'ਤੇ ਹੈ ਜੀ। ਤੇ ਇੱਧਰ ਕਿਸੇ ਦਾ ਕੋਈ ਹੈਗਾ ਗਰੀਬ ਤਾਂ ਇੱਥੇ ਆ ਭੇਡਾਂ ਭੂਡਾਂ ਵਾਲਾ ਵਾੜਾ ਜਿਹਾ ਬਣਾ ਰੱਖਿਆ ਹੈਗਾ। ਆ ਗੋਹਾ ਆ ਵਿੱਚ ਕਿਸੇ ਪੂਛ ਪਾਛ ਜਿਹੀ ਪਈ ਆ। ਭੇਡਾਂ ਵਾਲਾ ਵਾੜਾ ਵਧੀਆ ਬਣਾਇਆ ਹੋਇਆ ਇਹਨਾਂ ਨੇ। ਇਹ ਇੱਥੇ ਇੱਟਾਂ ਉੱਟਾਂ ਤਾਂ ਕਿਸੇ ਕੰਮ ਹੀ ਨਹੀਂ ਆਉਂਦੀਆਂ, ਇੱਥੇ ਪੱਥਰੇ ਚਿਣ ਕੇ ਤੇ ਉਹਦੇ ਉੱਤੇ ਗੋਹਾ ਗਾਹਾ ਲਾ ਦਿੰਦੇ ਆ, ਤੇ ਆਹ ਭੇਡਾਂ ਭੂਡਾਂ ਬੱਕਰੀ ਇੱਥੇ ਚਾਰ ਦਿੰਦੇ ਆ। ਹੁਣ ਚਰਾਉਣ ਲੈ ਕੇ ਗਏ ਹੋਣੇ। ਹਾਂ, ਸਮੈਲ ਤੋਂ ਪਤਾ ਲੱਗਦਾ ਭੇਡਾਂ ਬੱਕਰੀਆਂ ਨਾਲ ਵਾੜਾ ਹੀ ਹੈ, ਭੇਡਾਂ ਬੱਕਰੀਆਂ ਦੀ ਸਮੈਲ ਆਈ ਜਾਂਦੀ ਹੈ। ਤੇ ਵਧੀਆ ਓਕੇ ਰਿਪੋਰਟਾਂ ਜੀ। ਤੇ ਚੋਬਰ ਉਹ ਦੋਨੇ ਗਏ ਵੇ ਥੱਲੇ। ਰਾਜਵਿੰਦਰ ਨੇ ਤਾਂ ਬਰਫ਼ ਦੇਖੀ ਹੋਈ ਸੀ ਤੇ ਦੂਜਾ ਸਾਡੇ ਵਾਲਾ ਚੋਬਰ ਹੈ, ਉਹ ਕਹਿੰਦਾ ਮੈਂ ਕਦੇ ਬਰਫ਼ ਨਹੀਂ ਦੇਖੀ, ਤੇ ਉਹ ਫੋਟੋ ਖਿਚਾਈ ਜਾਂਦੇ ਆ ਲੰਬੇ ਪੈ ਪੈ ਕੇ। ਕਿਆ ਬਾਤਾਂ ਨੇ ਜੀ, ਕਿਆ ਬਾਤਾਂ ਨੇ। ਓਹੋ, ਰੁੜ ਗਿਆ, ਰੁੜ ਗਿਆ, ਰੁੜ ਗਿਆ, ਰੁੜ ਗਿਆ, ਬਚ ਗਿਆ, ਬਚ ਗਿਆ। ਇੱਕ ਸੋਲਾਂ ਹਜ਼ਾਰ ਫੁੱਟ ਦੀ ਉਚਾਈ 'ਤੇ ਖੜ੍ਹੇ ਜੀ, ਮਾੜਾ ਵੀ ਥੱਲੇ ਹੁੰਦੇ ਆ ਨਾ, ਇੱਕਦਮ ਥੱਲੇ ਗ੍ਰੈਵਿਟੀ ਥੱਲੇ ਨੂੰ ਖਿੱਚ ਕੇ ਲੈ ਜਾਂਦੀ ਹੈ। ਤਾਂ ਇੱਥੇ ਦੇਖਦੇ ਆ ਇੱਧਰ ਕੁਛ ਖਾਂਦੇ ਹੈਗੇ, ਤੇ ਉਹ ਦੋਨੇ ਗਏ ਵੇ ਆ। ਜਦੋਂ ਵਾਪਸ ਆਉਂਦੇ ਦੇਖਦੇ ਆ ਇੱਧਰੋਂ ਕੁਛ ਖਾ ਲੈਂਦੇ ਆ, ਉਹ ਰੈਸਟੋਰੈਂਟ ਵਗੈਰਾ। ਤੇ ਸਾਡੀਆਂ ਤਾਂ ਓਕੇ ਰਿਪੋਰਟਾਂ।
ਸਾਹ ਇੱਥੇ ਵੀ ਚੜ੍ਹਦਾ, ਬਹੁਤ ਸਾਹ ਚੜ੍ਹਦਾ। ਇੱਕ ਆ ਪਤਾ ਨਹੀਂ ਕੀ ਹੋਇਆ, ਆਹ ਆਹ ਪਲੇਟ ਵੀ ਟੁੱਟ ਗਈ, ਇੱਧਰੋਂ ਵੀ ਟੁੱਟ ਗਈ, ਪਤਾ ਨਹੀਂ ਕਿਵੇਂ ਟੁੱਟੀ ਆ ਇਹ। ਕਿਸੇ ਨੂੰ ਕੀ ਪਤਾ ਚਲੋ ਬਠਿੰਡੇ ਤੋਂ ਲੱਦਾਖ। ਚੱਲ ਕੋਈ ਨਾ, ਲੋਟ ਹੈ ਜੀ। ਤੇ ਚੜ੍ਹਾਈ ਬਹੁਤ ਆ, ਬਹੁਤ ਆ ਪੂਰੀ। ਪੈਂਗੋਂਗ ਲੇਕ ਦੀ ਚੜ੍ਹਾਈ ਸੀ ਗਿਆਰਾਂ ਹਜ਼ਾਰ ਤੇ ਸਮਥਿੰਗ ਕੁਛ ਫੁੱਟ, ਤੇ ਅਸੀਂ ਗਿਆਰਾਂ ਹਜ਼ਾਰ ਤੋਂ ਆ ਗਏ ਸੋਲਾਂ ਹਜ਼ਾਰ ਪੰਜ ਸੌ ਫੁੱਟ ਦੀ ਉਚਾਈ 'ਤੇ। ਸੋਲਾਂ ਹਜ਼ਾਰ ਪੰਜ ਸੌ ਫੁੱਟ ਦੀ ਉਚਾਈ 'ਤੇ ਚਾਲੀ ਕਿਲੋਮੀਟਰਾਂ 'ਚ ਸਾਨੂੰ ਤੁਰੇ ਨੂੰ ਹੋ ਗਏ, ਅਸੀਂ ਸਾਢੇ ਦਸ ਤੁਰੇ ਸੀਗੇ, ਸਾਢੇ ਬਾਰਾਂ ਹੋ ਗਏ ਆ, ਤੇ ਇੰਨੇ ਟਾਈਮ 'ਚ ਅਸੀਂ ਚਾਲੀ ਕਿਲੋਮੀਟਰ ਪੰਜਾਹ ਕਿਲੋਮੀਟਰ ਹੀ ਡਨ ਕੀਤਾ, ਕਿਉਂਕਿ ਮੋੜ ਤੋੜ ਬਹੁਤ ਸੀਗੇ। ਤੇ ਬਾਕੀ ਆ ਚਾਰਜਰ ਨੇ ਸਾਨੂੰ ਬਹੁਤ ਸੁੱਖ ਦਿੱਤਾ। ਤੇ ਥੋੜ੍ਹਾ ਹਿੱਲਦਾ ਤਾਂ ਹੈ ਇਹ, ਪਰ ਓਕੇ ਰਿਪੋਰਟ ਹੈ ਜੀ, ਘੰਟੇ 'ਚ ਹਾਫ ਫੋਨ ਚਾਰਜ ਕਰ ਦਿੰਦਾ। ਤੇ ਓਕੇ ਰਿਪੋਰਟਸ ਹੈ ਜੀ। ਆਜੋ ਤੁਹਾਨੂੰ ਮਿਲਦੇ ਅੱਗੇ। ਤੇ ਇਹ ਤੋਂ ਬਾਅਦ ਜਾ ਰਹੇ ਹਾਂ ਆਪਾਂ ਲੇਹ। ਅੱਜ ਦੇ ਦਿਨ ਲੇਹ ਪਹੁੰਚ ਗਏ ਤੇ ਕੱਲ੍ਹ ਦਾ ਸਾਰਾ ਦਿਨ ਲੇਹ ਰੁਕ ਕੇ, ਤੇ ਉਦੋਂ ਬਾਅਦ ਅਸੀਂ ਚੱਲਾਂਗੇ ਕਸ਼ਮੀਰ ਵਾਇਆ ਜ਼ੋਜ਼ੀਲਾ ਪਾਸ ਤੇ ਦਰਾਸ ਹੋ ਕੇ, ਕਾਰਗਿਲ ਹੋ ਕੇ, ਰੁਕ ਮਾੜਾ ਮੋਟਾ ਰੁਕ ਕੇ, ਜੇ ਟਾਈਮ ਨਾਲ ਪਹੁੰਚ ਗਏ ਤਾਂ ਠੀਕ ਹੈ, ਤੇ ਨਹੀਂ ਤਾਂ ਵਿੱਚ ਦੀ ਜਿੱਥੇ ਜਿੱਥੇ ਹਨੇਰਾ ਹੋਣ ਲੱਗਿਆ ਉੱਥੇ ਰੁਕ ਜਾਂਗੇ। ਫਿਰ ਕਸ਼ਮੀਰ ਪਹੁੰਚ ਕੇ ਇੱਕ ਦਿਨ ਕਸ਼ਮੀਰ ਲਾ ਕੇ ਉਦੋਂ ਅਗਲੇ ਦਿਨ ਫੇਰ ਚੱਲਾਂਗੇ ਕਸ਼ਮੀਰ ਤੋਂ। ਗੁਲਮਾਰਗ, ਸੋਨਮਾਰਗ ਤੇ ਪਹਿਲਗਾਮ, ਇਹ ਸਾਰੀ ਮੇਨ ਮੇਨ ਸਪੋਟਾਂ ਬੰਦ ਪਈਆਂ। ਮੇਰਾ ਯਾਰ ਬੇਲੀ ਉੱਥੇ, ਉਹ ਤੋਂ ਪੁੱਛਿਆ ਸੀਗਾ, ਕਹਿੰਦੇ ਸਾਰੀ ਮੇਨ ਮੇਨ ਸਪੋਟਾਂ ਬੰਦ ਪਈਆਂ।
ਆ ਗਈ ਬਾਈ। ਇੱਥੇ ਕਹਿੰਦੇ ਮੇਰੇ ਵੀਰੋ ਲੇਹ ਰਹਿ ਗਿਆ ਤਿੰਨ ਕਿਲੋਮੀਟਰ, ਤਿੰਨ ਕਿਲੋਮੀਟਰ ਲੇਹ ਰਹਿ ਗਿਆ ਸਾਰਾ। ਤੇ ਸਾਹਮਣੇ ਦਾ ਵਿਊ ਦੇਖੋ, ਇੱਕ ਨੰਬਰ, ਇੱਕ ਨੰਬਰ, ਇੱਕ ਨੰਬਰ।
ਆਪ ਜੀ ਦਾ ਲੇਹ ਲੱਦਾਖ ਵਿੱਚ ਹਾਰਦਿਕ ਸਵਾਗਤ ਹੈ ਜੀ। ਆਫਟਰ ਸੋ ਮੈਨੀ ਡੇਜ਼, ਸਤਾਰਾਂ ਦੀ ਸ਼ਾਮ ਨੂੰ ਤੁਰੇ ਸੀਗੇ, ਅਠਾਰਾਂ ਸਾਰਾ ਦਿਨ, ਉੱਨੀ ਦਾ ਸਾਰਾ ਦਿਨ, ਵੀਹ ਦਾ ਸਾਰਾ ਦਿਨ ਤੇ ਇੱਕੀ ਨੂੰ ਅਸੀਂ ਪਹੁੰਚੇ ਹਾਂ ਲੇਹ ਲੱਦਾਖ। ਇੱਥੋਂ ਜੀ ਲੇਹ ਸਿਟੀ ਰਹਿ ਗਈ ਦੋ ਕਿਲੋਮੀਟਰ ਤੇ ਆਪਣਾ ਚੋਬਰ ਉਹ ਆ ਰਿਹਾ ਚਿੱਟੀ ਲਾਈਟ ਵਾਲੇ। ਤੇ ਲੇਹ ਪਹੁੰਚਣ ਦਾ ਨਜ਼ਾਰਾ ਹੀ ਮੇਰੇ ਵੀਰੇ ਵੱਖਰਾ ਹੈਗਾ। ਨਾ ਤੁਸੀਂ ਆਓ ਬਾਈ ਏਅਰ, ਤੁਸੀਂ ਆਓ ਬਾਈ ਰੋਡ, ਨਜ਼ਾਰੇ ਹੀ ਵੱਖਰੇ, ਨਜ਼ਾਰੇ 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 ਵੀਰੇ ਉਹ। ਤੇ ਚਲੋ ਆਪਾਂ ਲੈਂਦੇ ਆ ਕਮਰਾ ਵਗੈਰਾ ਲੈਂਦੇ ਆਪਾਂ ਲੇਹ 'ਚ ਜਾ ਕੇ, ਤੇ ਫਿਰ ਆਪਾਂ ਕਰਦੇ ਹਾਂ ਮਾੜੀ ਮੋਟੀ ਰੈਸਟ। ਰੈਸਟ ਤਾਂ ਵੈਸੇ ਕਰਦੇ ਹੀ ਆਏ ਹਾਂ, ਬਹੁਤ ਵਧੀਆ ਰੈਸਟ ਹੋ ਗਈ ਸੀ ਅੱਜ ਦਾ, ਕਿਉਂਕਿ ਘੁੰਮਦੇ ਘੁਮਾਉਂਦੇ ਹੀ ਆਏ ਆ। ਬਹੁਤ ਥਾਂ 'ਤੇ ਰੁਕਿਆ ਸੀ, ਫੋਟੋ ਸ਼ੂਟ ਵਗੈਰਾ ਕੀਤਾ, ਰਾਹ 'ਚ ਬਰਫਾਂ ਮਿਲੀਆਂ ਤੇ ਉੱਥੇ ਜਾ ਕੇ ਆਪਣਾ ਫੋਟੋ ਸ਼ੂਟ ਵਗੈਰਾ ਕੀਤਾ, ਖੱਪ ਪਾਈ। ਤੇ ਹੁਣ ਘਰੇ ਉੱਥੇ ਜਾ ਕੇ ਲੇਹ 'ਚ ਜਾ ਕੇ ਆਪਾਂ ਲੈਂਦੇ ਰੂਮ ਤੇ ਫਿਰ ਕਰਦੇ ਆਪਾਂ ਮਾੜੀ ਮੋਟੀ ਟਹਿਲਾ ਟਹਿਲੀ ਟਹਿਲਾ ਟਹਿਲੀ ਕਰਕੇ ਮਾੜੇ ਮੋਟਾ ਫਰੈਸ਼ ਵਗੈਰਾ ਹੋ ਕੇ ਫਿਰ ਅਸੀਂ ਰੋਟੀ ਖਾ ਕੇ ਸੋ ਜਾਵਾਂਗੇ। ਕਮੀਨੇ। ਮਿੱਤਰੋ, ਜਿਹੜੇ ਹੋਟਲ 'ਚ ਅਸੀਂ ਠਹਿਰੇ ਹਾਂ ਉਹਦਾ ਤੁਹਾਨੂੰ ਵਿਊ ਦਿਖਾਵਾਂ ਤਾਂ ਇੰਨਾ ਬੜਾ ਵਧੀਆ ਨਹੀਂ ਹੈਗਾ, ਠੀਕ ਠਾਕ ਜਿਹਾ ਹੀ ਆ। ਦੇਖੋ ਜੀ, Welcome to the Leh city near Mall Road. ਜੇ ਆਪਾਂ ਇੱਧਰ ਨੂੰ ਦੇਖੀਏ, ਆਹ ਸੱਬਣ ਸਾਹਮਣੇ ਆ ਕੇ ਪੰਜ ਸੌ ਮੀਟਰ ਇਹ ਇੱਥੇ ਮਾਲ ਰੋਡ ਆ ਜਾਂਦਾ ਹੈ। ਤੇ ਓਕੇ ਰਿਪੋਰਟ ਹੈ, ਵੈਦਰ ਬਹੁਤ ਸਾਫ਼ ਹੈ ਜੀ। ਤੇ ਇਸ ਨੂੰ ਰੂਮ ਦੀ ਗੱਲ ਕਰੀਏ, ਰੂਮ ਸਾਨੂੰ ਬਹੁਤ ਵਧੀਆ ਮਿਲ ਗਿਆ ਇੱਥੋਂ ਦਾ। ਪ੍ਰਾਈਸ ਜਾਣ ਕੇ ਹੈਰਾਨ ਰਹਿ ਜਾਓਗੇ। ਆਹ ਸਾਡਾ ਲਗੇਜ ਵਗੈਰਾ ਪਿਆ, ਉਹ ਚੋਬਰ ਨਜ਼ਾਰੇ ਲੈ ਰਿਹਾ। ਤੇ ਸਾਡਾ ਅੱਜ ਦਾ ਅੱਜ ਦੇ ਲਈ ਰੂਮ ਹੈ ਸਿਰਫ ਕੇਵਲ ਇੱਕ ਇੱਕ ਨੌਂ ਨੌਂ, ਕੇਵਲ ਗਿਆਰਾਂ ਸੌ ਨੜਿਨਵੇਂ। Welcome to Leh Ladakh Mall Road guys, very very beautiful. Leh Ladakh ਦੇ ਮਾਲ ਰੋਡ ਤੇ ਤੁਹਾਡਾ ਬਹੁਤ ਹੀ ਨਿੱਘਾ ਸਵਾਗਤ ਹੈ ਜੀ। ਰੌਣਕਾਂ ਲੱਗੀਆਂ ਪਈਆਂ, ਤੀਆਂ ਲੱਗੀਆਂ ਪਈਆਂ, ਨਜ਼ਾਰੇ ਆ ਰਹੇ ਆ, ਆਨੰਦ ਆ ਰਿਹਾ। ਸਰਲ ਸਰਲ ਹੋਈ ਜਾਂਦੇ ਸਾਰੇ ਕਿਤੇ। ਇੱਥੇ ਆ ਕੇ ਮਾੜਾ ਮੋਟਾ ਦਿਮਾਗ ਸਾਡਾ ਸ਼ਾਂਤ ਹੋਇਆ। ਪਿੱਛੇ ਨਹੀਂ ਤਾਂ ਹਾਈ ਐਲਟੀਟਿਊਡ ਕਰਕੇ ਮਾੜਾ ਮੋਟਾ ਸਾਡਾ ਸਾਹ ਵਗੈਰਾ ਚੜ੍ਹਦਾ ਹੀ ਰਹਿੰਦਾ ਸੀਗਾ। ਇੱਥੇ ਆ ਕੇ ਮਾੜਾ ਮੋਟਾ ਫਰਕ ਪਿਆ। ਸਾਹ ਤਾਂ ਵੈਸੇ ਹਲੇ ਵੀ ਚੜ੍ਹਦਾ, ਓਕੇ ਰਿਪੋਰਟਾਂ ਜਮਾਂ, ਪਰ ਅੱਗੇ ਨਾਲੋਂ ਬੈਟਰ ਹੈਗਾ। ਸਾਹਮਣੇ ਰੂਫ ਟੌਪ ਕੈਫੇ ਤੇ ਇੱਧਰਲੇ ਪਾਸੇ ਲੇਹ ਮਾਲ ਰੋਡ ਤੇ ਸੱਜੇ ਮੁੜ ਕੇ ਫਿਰ ਫਿਰ ਇਹ ਮਨਾਲੀ ਲੇਹ ਮਾਲ ਰੋਡ ਸ਼ੁਰੂ ਹੋ ਜਾਂਦੀ ਹੈ, ਫਿਰ ਫਿਰ ਲੇਹ ਮਾਲ ਰੋਡ ਸ਼ੁਰੂ ਹੋ ਜਾਂਦੀ ਹੈ। ਇਹ ਥੋੜ੍ਹੀ ਐਲ ਸ਼ੇਪ 'ਚ ਮਾਲ ਰੋਡ ਆ ਗਈ ਹੈ ਜੀ। ਇੱਥੇ ਫੋਰਨਰਸ ਵੀ ਬਹੁਤ ਜ਼ਿਆਦਾ ਮਿਲਦੇ ਆ। ਮੈਂ ਉੱਥੇ ਖੜ੍ਹਾ ਕਮਰਾ ਲੱਭੀ ਜਾਂਦਾ ਸੀਗਾ, ਦੋ ਯੂਕੇ ਤੋਂ ਜੋੜਾ ਆ ਰਿਹਾ ਸੀਗਾ ਤੇ ਇੱਕ ਪੈਰਿਸ ਤੋਂ ਸੀ ਬੰਦਾ, ਤਿੰਨੇ ਇਕੱਠੇ ਸੀ। ਕਹਿੰਦੇ ਇਹ ਇਹ you are Punjabi? ਮੈਂ ਕਿਹਾ ਯੈਸ ਯੈਸ। ਕਹਿੰਦੇ ਬਸ ਮਤਲਬ ਕਿ ਵਧੀਆ ਉਹਨਾਂ ਨੇ ਗੱਲਾਂ ਬਾਤਾਂ ਹੀ ਕੀਤੀਆਂ। ਫੋਰਨਰਸ ਇੱਥੇ ਬਾਹਲੇ ਜ਼ਿਆਦੇ ਆ, ਬਾਹਲੇ ਨਜਾਇਜ਼ ਜ਼ਿਆਦੇ ਆ ਤੇ ਓਕੇ ਰਿਪੋਰਟਾਂ ਹੀ ਵੀ ਇੱਥੋਂ ਦੀਆਂ, ਜੋੜੇ ਦੇ ਜੋੜਾ ਹੀ ਆਇਆ ਵਿਆ।
ਇਹ ਮੈਨੂੰ ਲੱਗਦਾ ਰੋਈ ਜਾਂਦੀ ਆ। ਤੇ ਆ ਸਾਹਮਣੇ ਟੈਂਪਲ ਰਹਿ ਗਿਆ, ਬੁੱਧਿਸਟ ਟੈਂਪਲ ਰਹਿ ਗਿਆ ਜੀ ਇਹ। ਤੇ ਇਹਦੇ ਬਿਲਕੁਲ ਸਾਹਮਣੇ ਫਿਰ ਫੇਰ ਮਾਲ ਰੋਡ ਸਟਾਰਟ ਹੋ ਜਾਂਦੀ ਹੈ, ਲਗਭਗ ਕਿਲੋਮੀਟਰ ਦੀ ਅੱਠ ਸੌ ਮੀਟਰ ਦੀ ਮਾਲ ਰੋਡ ਹੈ ਜੀ।
ਉਹ ਆਹ ਦੇਖੀ, ਹੱਸੀ ਜਾਂਦੇ ਖੱਟਾ ਭਰਨੇ ਵਾਲਾ, ਦੇਖੀ ਜੂਮ ਮਾਰੀ ਉਹਦੇ ਖੀਰੇ ਜਿਹੀ ਨਹੀਂ ਬੜੀ ਵੱਡੀ ਹੱਸਦੀ।
ਹੂੰ ਆਹ ਹਾਂ ਹਾਂ ਸਹੀ ਹੈ, ਸਹੀ ਹੈ। ਤੇ ਕੈਫੇ ਤੇ ਇੱਥੇ ਰੈਸਟੋਰੈਂਟ ਦਾ ਹੜ੍ਹ ਆਇਆ ਪਿਆ। ਹੋਟਲ ਇੱਥੇ ਇੱਕ ਨਹੀਂ ਹੈਗਾ ਮਾਲ ਰੋਡ ਤੇ, ਜਿਵੇਂ ਕਿ ਮਨਾਲੀ ਮਾਲ ਰੋਡ ਤੇ ਹੋਟਲ ਵਾਧੂ ਆ। ਹੋਟਲ ਇੱਥੇ ਪਾਸੇ ਰਹਿ ਗਏ, ਨਾ ਕੋਈ ਵਹੀਕਲ ਅਲਾਊਡ ਇੱਥੇ ਬਿਨਾਂ ਸਾਈਕਲਾਂ ਤੋਂ, ਨੋ ਵਹੀਕਲ ਅਲਾਊਡ।
ਓਏ ਹੋ ਸੇ ਉਹ ਪੈਰਾਗਲਾਈਡਿੰਗ
ਤੁਰ ਕੇ ਆਓ। ਕਿੱਥੇ ਆ? ਹਾਂ, ਤੇ ਬਹੁਤ ਸੋਹਣੀ ਮਾਲ ਰੋਡ ਹੈ ਜੀ ਇਹ।
ਕਿਹੜੀ ਲੋਕੇਸ਼ਨ?
ਇਹ ਕਿਰਨ ਤੁਹਾਨੂੰ ਮੈਂ ਹੁਣ ਦਿਨ ਦਾ ਥੋੜ੍ਹਾ ਵਿਊ ਦਿਖਾ ਰਿਹਾ ਤੇ ਇਹ ਤੋਂ ਬਾਅਦ ਤੁਹਾਨੂੰ ਸਿੱਧਾ ਡਾਇਰੈਕਟ ਵਿਊ ਦਿਖਾਊਂਗਾ ਰਾਤ ਦਾ, ਕਿਵੇਂ ਇੱਥੇ ਚਹਿਲਾਂ ਪਹਿਲਾਂ ਲੱਗਦੀਆਂ। ਹਾਂ, ਦਿਖਾਉਣੇ ਜੀ ਬਾਅਦ ਚ। ਲੋ ਵੀ ਬਾਬੇ, ਅਸੀਂ ਆ ਕੇ ਬਹਿ ਗਏ ਆ ਤੇ ਖਾਣ ਪੀਣ ਲੱਲ ਪੱਲ ਅਸੀਂ ਕਰਾਇਆ ਲੱਲ ਪੱਲ ਨੂਡਲਸ, ਸ਼ਾਪਤਾ, ਸ਼ਕਿਓਬ। ਇਹ ਤੁਹਾਨੂੰ ਇਹ ਦੋਨੇ ਆਈਟਮਾਂ ਮਿਲਣਗੀਆਂ ਇਕੱਲੀਆਂ ਲੱਦਾਖ ਚ, ਬਾਹਰ ਕਿਤੇ ਨਹੀਂ ਮਿਲਣਗੀਆਂ। ਤੇ ਚੋਬਰ ਪੂਰੇ ਨਜ਼ਾਰੇ ਲੈ ਲੈ ਕੇ ਖਾਈ ਜਾਂਦੇ ਆ। ਕਿਵੇਂ ਲੱਗਿਆ ਮੁੰਡਿਆ? ਓਕੇ ਰਿਪੋਰਟ ਹੈ। ਤੇ ਸਾਡੀ ਸੁਰ ਸੁਰ ਕਰ ਲਾਤੀ ਨੱਕ ਨਾਲ। ਇੱਕ ਨੰਬਰ ਆ ਬਈ, ਇੱਕ ਨੰਬਰ ਆ। ਸਰ ਨੂੰ ਸਵਾਦ ਹੈ, ਉਦੋਂ ਘੱਟ ਹੈ, ਇਹ ਐਕਸੀਲੈਂਟ ਹੈ। ਤੇ ਸਾਹਮਣੇ ਮਸਜਿਦ ਹੈ, ਇਹ ਦੇਖੋ, ਉਧਰ ਹੀ ਮਸਜਿਦ ਹੈ ਤੇ ਉਹਦੇ ਸਾਹਮਣੇ ਜਮਾ ਬਿਲਕੁਲ। ਤੇ
ਉਹਨੂੰ ਵੀ ਦਿਖਾ ਦੇ ਵਿੱਚ।
ਤੇ ਆ ਬਾਈ ਹੈਗਾ ਆਪਣਾ ਸਿਲੀਗੁੜੀ ਤੋਂ। Thank you brother, ਬਹੁਤ ਸਵਾਦ ਫੂਡ ਹੈ। ਤੇ ਉਹ ਸਾਹਮਣੇ ਆਪਣੇ ਰਹਿ ਜਾਂਦਾ ਬੁੱਧਿਸਟ ਟੈਂਪਲ, ਤੇ ਉਦੋਂ ਸਾਹਮਣੇ ਰਹਿ ਜਾਂਦਾ ਪਰਲੇ ਪਾਸੇ ਇੱਕ ਹੋਰ ਬੁੱਧਿਸਟ ਟੈਂਪਲ ਆ। ਤੇ ਸਾਨੂੰ ਪਹਿਲਾਂ ਆਹ ਗੁਰਦੁਆਰੇ ਲੱਗਿਆ ਸੀਗਾ, ਤੇ ਪਰ ਅਸੀਂ ਝੰਡੇ ਲੱਗੇ ਦੇਖ ਲਿਆ, ਫਿਰ ਸਾਨੂੰ ਪਤਾ ਲੱਗਿਆ ਮਸਜਿਦ ਹੈ। ਕਿਉਂ ਵੀ ਐਲੋ ਐਲੋ ਤਾਂ ਹੁੰਦੀ ਰਹਿੰਦੀ ਹੈ। ਚਲੋ ਅਸੀਂ ਖਾਣੇ ਪੀਂਦੇ ਆ ਤੇ ਓਕੇ ਰਿਪੋਰਟਾਂ ਹੀ ਸਾਡੀਆਂ। ਬਹੁਤ ਸਵਾਦ ਹੈ ਬ్రో, ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਐਸੀ ਜੀਪ ਲਪ ਲਪਾਈ ਸਰ ਜੀ। ਨਜ਼ਾਰੇ ਨਜ਼ੂਰੇ ਫੁੱਲ ਫੁੱਲ ਲੈ ਕੇ ਬਾਬੇ ਤੇ ਆਪਾਂ ਕਰਨ ਲੱਗੇ ਆ ਲੇਹ ਦੇ ਮਾਲ ਰੋਡ ਨੂੰ okay okay tata tata bye bye. ਤੇ ਬਹੁਤ ਸੋਹਣਾ ਲੱਗਿਆ ਬਈ ਇਹ, ਇੱਕ ਨੰਬਰ ਮਾਹੌਲ ਸੀ ਇੱਥੇ। ਤੇ ਐਨਕਾਂ ਤਾਂ ਨਹੀਂ ਲਈਆਂ, ਐਨਕਾਂ ਲਾਉਣੀਆਂ ਪਈਆਂ ਕਿਉਂਕਿ ਸਾਰਾ ਆਸੇ ਪਾਸੇ ਮਾਹੌਲ ਦੇਖਣਾ ਸੀ, ਨਹੀਂ ਤਾਂ ਐਨਕਾਂ ਲਾਈ ਰੱਖਣੀਆਂ ਸੀ। ਤਾਂ ਲੈ ਜੇ ਲੈ ਜੇ, ਐਨਕ ਨਹੀਂ ਲੈਣੀ ਚਾਹੀਦੀ। ਬਾਕੀ ਇੱਧਰ ਦਾ ਸਾਰਾ ਮਾਹੌਲ ਹੈਗਾ ਆ, ਥੋੜ੍ਹੀ ਭੀੜ ਭੜੱਕਾ ਘੱਟ ਗਿਆ ਤੇ ਪਹਿਲਾਂ ਬਾਹਲੀ ਓਕੇ ਰਿਪੋਰਟਾਂ ਸੀ। ਤੇ ਬਹੁਤ ਸੋਹਣਾ ਬਈ, ਜ਼ਰੂਰ ਆ ਕੇ ਜਾਇਓ। ਜੇ ਤੁਸੀਂ ਇੱਥੋਂ ਤੱਕ ਵਲੌਗ ਦੇਖ ਰਹੇ ਹੋ, ਬਹੁਤ ਬਹੁਤ ਧੰਨਵਾਦ, thank you so much. Like, share ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਗੁਰਦੁਆਰਾ ਪੱਥਰ ਸਾਹਿਬ ਜਾ ਕੇ ਸੰਗਮ ਨਦੀ, ਸੰਗਮ ਨਦੀ ਦੇਖ ਕੇ ਤੇ ਮੈਗਨੈਟਿਕ ਹਿੱਲ ਦੇਖ ਕੇ ਤੇ ਆਪਾਂ ਲੇਹ ਨੂੰ ਕਰ ਦੇਣਾ ਓਕੇ ਬਾਈ। ਤੇ ਫਿਰ ਕਦੇ ਸਬੱਬੀ ਗੇੜਾ ਵੱਜਿਆ ਤਾਂ ਜ਼ਰੂਰ ਮਾਰਾਂਗੇ। ਚੰਗਾ ਜੀ, ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ ਜੀ।